ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਇੱਕ ਆਹ ਜੀ ਆਪਣਾ ਦਿਨ ਦੀ ਜਿਹੜੀ ਗਈ ਸੀ ਆਪਣੀ, ਆਹ ਪੂਛ ਪੁੱਟੀ ਇਹਦੀ, ਆਹ ਪੂਛ ਪਟਾ ਕੇ ਆ ਗਈ ਏ।
ਪੂਛ ਪੁੱਟੀ ਆਲੀ।
ਪਤਾ ਨਹੀਂ ਕਿਹੜੇ ਵੀਰ ਨੇ ਅੱਧੀ ਪੂਛ ਇਹਦੀ ਖੋਹਤੀ ਆ ਤੇ ਆਪਣੀ ਦਿਨ ਦੀ ਗਈ ਤੇ ਮੰਨਾ ਵੀਰ ਹੁਣ ਜਿਹੜਾ ਛੀੜਾ ਮਾਰ ਮਾਰ ਕੇ ਲਾਹੁੰਦੇ ਆ ਵਾ।
ਦਾਣਾ ਮਾਰਾਂ ਮੈਂ।
ਤੇ ਸ਼ਾਮ ਦਾ ਜਿਹੜਾ ਟਾਈਮ ਹੋ ਗਿਆ ਵਾ,
5:30
ਲਾ ਲਾ 5 ਵੱਜ ਕੇ 24 ਮਿੰਟ ਹੋ ਗਏ ਜੇ।
ਸਵੇਰ ਦੀ ਕਿੰਨੇ ਦੀ ਗਈ ਆ?
ਠੀਕ ਹੈ, ਸਵੇਰੇ ਦੇ ਉੱਡੀ ਸੀ ਤੇ ਸਵੇਰੇ ਬਾਅਦ ਚ ਹਨੇਰ ਵੱਜ ਗਿਆ।
ਕੋਈ ਹੱਥ ਮਾਰਨ ਦਿਆ ਇਹਦੇ ਬੈਠੀ ਬੂਠੀ ਹੋਣੀ ਕਿਤੇ ਉਹ ਛੋਟਾ ਹੀ ਪੂਛ ਦਾ।
ਆ ਜਾ, ਆ ਜਾ, ਆ ਜਾ। ਲਓ ਜੀ, ਆਹ ਮਾਦੀ ਆਪਣੀ ਲੱਥਣ ਦੀ ਜੇ, ਜਿਹੜੀ ਆਪਣੀ ਮਾਦੀ ਦਿਨੇ ਅੱਜ ਚਲ ਗਈ ਸੀ ਜੇ ਤੇ ਅੱਧੀ ਪੂਛ ਕੇ ਵੀਰ ਨੇ ਫੜਨ ਲੱਗਿਆ ਪੁੱਟ ਪੁੱਟ ਦਿੱਤੀ ਜੇ।
ਸਾਡੀ ਮੋਹਰ ਲੱਗੀ, ਮੋਹਰ ਲਵਾਈ।
ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾ ਦਈਏ ਵੀ ਆਪਣੀ ਇੱਕ ਮਾਦੀ ਜਿਹੜੀ, ਆਹੋ ਬੱਚਾ ਜਿਹੜਾ ਬੱਚਾ ਨਹੀਂ ਜੇ ਆਇਆ, ਬਸ ਵੇਖਦੇ ਆ ਜੀ ਬੱਚਾ ਜੇ ਕਿਸੇ ਲਾਗੇ ਚਾਗੇ ਫੜਿਆ ਹੋਇਆ ਕਿਸੇ ਨੇ ਤੇ ਠੀਕ ਹੈ, ਨਹੀਂ ਤੇ ਤਕਰੀਬਨ ਆਪਣੇ ਇੱਕ ਮਾਦੀ ਤੇ ਆਪਣੀ ਆ ਗਈ ਆ।
ਓਏ ਰਾਹੋ ਬਾਬਾ ਹੁਣ ਗਈ ਹਨਾ।
ਆਹ ਜੀ ਚੀਨੀ ਮਾਦੀ ਪਿੱਛੇ ਵਾਲੀ ਆ ਜਿਹੜੀ ਜੀ, ਇਹ ਆਹ ਜਿਹੜੀ ਮਾਦੀ ਹੈ ਜੀ, ਪੂਛ ਪਟਾਈ ਅੱਧੀ, ਤੁਹਾਨੂੰ ਸ਼ੌਂਕ ਕਰਾਵਾਂਗੇ ਭਰਾਵਾਂ ਨੂੰ।
ਮਾਮੇ ਕਰਾਟੂ ਦਾ ਬੱਚਾ ਵੇਚ ਲਿਆ, ਆਪਾਂ ਵੀ ਡਾਇਆ ਵਿੱਚ।
ਉਹ ਹੁਣ ਉਡਾਇਆ ਨਾ, ਆਹ ਇਹ ਦਿਨੇ ਜਿਹੜੀ ਗਈ ਸੀ ਮਾਦੀ, ਆਹ ਮਾਦੀ ਜੀ ਉੜਦੀ ਪਈ।
ਠੀਕ ਹੈ, ਤੂੰ ਸਿਆ ਦਮ ਹੈਗਾ ਹੀ ਤਾਂ ਜਾਣ ਲੱਗਾ।
ਆਹੋ ਆਏ।
ਓਏ ਐਵੇਂ ਤੂੰ ਸਿਆ ਦਮ ਹੈਗਾ।
ਲਓ ਜੀ ਦੋਸਤੋ, ਉਡਾ ਸਾਰੇ ਬੈਠੇ ਆ, ਸ਼ਾਮ ਦਾ ਹੁਣ ਟਾਈਮ ਹੋ ਗਿਆ ਵਾ ਦਾਣੇ ਦਾ। ਲਓ ਜੀ, ਆਪਣੇ ਕੁਲਦੀਪ ਵੀਰ ਆ, ਇਹ ਹੀ ਆਏ ਹੋਏ ਸਾਰੇ ਜਣੇ ਆਪਣੀ ਮਾਦੀ ਵੇਖਣ ਵਾਸਤੇ। ਤੇ ਆਪਣਾ ਵੱਡਾ ਭਰਾ ਬਾਬਾ ਗੋਰਾ ਜੀ, ਇਹ ਵੀ ਮਾਦੀ ਵੇਖਣ ਵਾਸਤੇ ਆਏ ਆ ਵੀ ਜਿਹੜੀ ਆਪਣੀ ਦਿਨ ਦੀ ਗਈ ਵਾਪਸ ਆਈ।
ਮੁੜ ਕਹਿੰਦਾ ਰਘੂ ਨੇ ਡਾਈ ਤੇ ਹੁਣ ਰਘੂ ਨਹੀਂ ਤਾਂ ਵੀਡੀਓ ਬਣਾਉਂਦੇ ਆ ਵੀ।
ਆਹ ਤੇ ਰਘੂ ਨੇ ਹੁਣ। ਲਓ ਜੀ, ਮੇਰਾ ਨਾਂ ਰਘਬੀਰ ਸਿੰਘ ਆ ਜੀ ਤੇ ਮੈਂ ਉੱਦਾਂ ਸਾਰੇ ਰਘੂ ਰਘੂ ਕਹਿੰਦੇ ਆ ਜੀ।
ਹਾਂਜੀ।
ਤੇ ਆਪਣਾ ਇਹ ਆ ਵੀ ਆਪਾਂ ਜਿਹੜਾ ਦਿਨ ਦਾ ਮਾਦੀ ਜਦੋਂ ਇਹਨੂੰ ਦਿਨੇ ਉਡਾਇਆ ਸੀ ਜੇ, ਉਸ ਟਾਈਮ ਬਾਅਦ ਚੋਂ ਹਨੇਰ ਵੱਜਣ ਕਾਰਨ ਜਿਹੜੀ ਨਹੀਂ ਤੇ ਆ ਬਹਿੰਦੀ ਪਈ ਆ।
ਉਹ ਵੇ
ਮੈਂ ਜੋ ਭਰਾਵਾਂ ਨੂੰ ਸ਼ੌਂਕ ਕਰਾਵਾਂਗੇ।
ਕੁਲਦੀਪ ਨੇ ਡਾਈ ਹੁੰਦੀ ਮਾਦੀ, ਮੰਨੇ ਵੀ ਨੇ ਡਾਈ ਹੁੰਦੀ,
ਇੱਕ ਵੀਰ ਕੋਠੇ ਚੜਿਆ, ਉਹ ਵੀ ਵੇਖਣ ਡਿਆ ਵਾ।
ਉਹ ਵੀਰ ਉਹ ਵੀ ਸ਼ੌਂਕ ਕਰਨਾ ਚਾਹੁੰਦੇ ਆ ਵਾ।
ਪ੍ਰੀਤ ਨੇ ਰੋਲਾ ਪਾਉਂਦੇ ਉਹਨੇ ਬੱਚਾ ਡਾ ਭਜਾਤਾ। ਹੁਣ ਆਉਣਾ ਆਪਣੇ ਆਪ ਨੂੰ ਨੇ ਕੋਈ ਕਹਿਣਾ ਵਿੱਚ ਬੜਾ ਕਹਿਣਾ ਥੋੜਾ ਜਿਹਾ। ਹਾਂ।
ਉਹ ਚੀਜ਼ਾਂ ਕਰਦਾ ਏ, ਬੱਚਾ ਸੁੱਟ ਬੈਠਾ ਤਾਂ ਆਹ ਤੇ ਬਾਅਦ 'ਚ ਹੁਣ ਵੇਖਣ ਡਿਆ ਏ।
ਹਾਂ ਹਾਂ।
ਹੁਣ
ਇਹ ਇੰਸਟਾਗ੍ਰਾਮ ਵਾਲੀਆਂ ਵੀਡੀਓ ਬਣਾਉਂਦਾ ਜੇ ਤੇ ਇਹ ਕਰਤੂਤਾਂ ਮਾੜੀਆਂ ਜੇ ਤੇ ਇਸੇ ਕਰਕੇ।
ਲਓ ਜੀ ਦੋਸਤੋ, ਆਪਣੇ ਚਲੋ ਵੀ ਆਪਾਂ ਨੂੰ ਇਹੀ ਸੀ ਵੀ ਆਪਣੀ ਆਹ ਮਾਦੀ ਲੱਥਣ ਲੱਗੀ ਆ, ਕਿਉਂਕਿ ਬਾਕੀ ਜਿਹੜੇ ਹੁਣ ਉੱਡੇ ਆ, ਇਹ ਆਹ ਜੇ ਮਾਦੀ ਅੱਧੀ ਪੂਛ ਇਹਦੀ ਭਰ ਪੁੱਟੇ ਗਏ, ਆਹ ਏ ਮਾਦੀ। ਲਓ ਜੀ, ਮਾਦੀ ਵੇਖ ਲਓ ਜੀ, ਭਾਵੇਂ ਕਿਤੇ ਬੈਠੇ ਨਹੀਂ, ਟੀਨਾ ਦੇ ਬੱਚਾ ਇੱਥੇ ਬੈਠਾ।
ਲਓ ਜੀ, ਆਪਣਾ ਬੱਚਾ ਆ ਗਿਆ ਜੀ, ਉਹ ਟੀਨਾ ਤੇ ਬੈਠਾ ਜੇ ਜੀ।
ਠੀਕ ਹੈ ਜੀ ਦੋਸਤੋ, ਮੈਂ ਚਲੋ ਭਰਾਵਾਂ ਨੂੰ ਜਿਹੜਾ ਆਪਾਂ ਦਿਖਾ ਦਈਏ ਵੀ ਆਪਣੀ ਜਿਹੜੀ ਇੱਕ ਮਾਦੀ ਆ ਉਹ ਤੇ ਆ ਗਈ ਜੇ ਵਿੱਚੋਂ, ਤੇ ਬਸ ਆਪਣਾ ਬੱਚਾ ਰਹਿ ਗਿਆ ਅੱਜ ਜਿਹੜਾ ਦਿਨ ਦੇ ਗਏ ਆ।
ਵਾਪਸ ਆ ਗਈ ਆਪਣੇ।
ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਆ ਬੈਠੀ ਆ, ਹੁਣ ਆਉਂਦੀ ਥੱਲੇ, ਤੁਹਾਨੂੰ ਇਹਦਾ ਸ਼ੌਂਕ ਵੀ ਕਰਾਉਂਦੇ।
ਹਾਂ, ਚੰਗੀ ਨਹੀਂ ਭੱਜ ਗਈ ਪੂਛ ਪਟਾਤੀ।
ਲਓ ਜੀ, ਆ ਜੇ। ਆਹੋ, ਆ ਜੇ ਜੀ, ਦਿਨ ਦੀ ਭੁੱਖੀ ਆ।
ਉਹ ਪਰ ਪੂਰ ਤੇ ਐ ਛੱਡੇ ਕਿੱਦਾਂ ਮੇਰੇ ਹਿਸਾਬ ਨਾਲ ਦੇ ਐਵੇਂ ਮੈਂ ਬਹੁਤ
ਹਾਂ,
ਹਾਂ, ਉੱਡ ਕੇ ਆਈ ਸੀ।
ਪੂਛ ਵੇ ਅੱਧੀ ਪਤਾ ਨਹੀਂ ਕਿੰਨੇ ਪੁੱਟਦੀ ਜ਼ਾਲਮ ਨੇ।
ਤੇਰੇ ਅੱਗੇ ਕੀ ਫੜਨ ਲੱਗਾ ਨਾ ਤੇ ਉਹਦੇ ਹੋਰ ਆਈ ਗਾ।
ਵੇ ਅੱਧੀ ਪੂਛ ਜਿਹੜੀ ਇਹ ਪਟਾਈ ਆਹ ਮਾਦੀ ਆਪਣੀ ਹੈਗੀ ਜੀ।
ਚੰਗਾ ਬੱਚਾ ਖਿਲਾੜੀ ਸੀ, ਅੱਧਾ ਅੱਧੀ ਪੁੱਟ ਕੇ ਆਇਆ ਆਈ ਆ, ਨਹੀਂ
ਆਹ ਵੇਖੋ ਜੀ, ਫੜਨ ਲੱਗਾ ਹੋਣਾ ਕੋਈ ਵੀਰ ਤੇ ਪਰ ਪੂਛ ਜਿਹੜੀ ਪਰ ਇਹਦੇ ਪੁੱਟੇ ਗਏ ਆ। ਆਹ ਮਾਦੀ ਫੜ ਓਏ ਮੰਨੇ, ਫੜ।
ਫੜਨ ਤੇ ਬਹੁ ਬੜੀ ਆ ਉਹਦੀ ਤੇ ਮੰਮਾ।
ਲਓ ਜੀ, ਪਾਣੀ ਪੀ ਗਈ, ਪੀ ਗਈ, ਪੀ ਗਈ ਪਾਣੀ, ਪਾਣੀ ਪੀ ਗਈ, ਪੀ ਗਈ, ਕੋਈ ਗੱਲ ਨਹੀਂ, ਪੀ ਲੈਣੇ ਪਾਣੀ। ਦਿਨ ਦਾ ਮੀਂਹ ਤੇ ਪਿਆ, ਪਤਾ ਨਹੀਂ ਇਹਨੇ ਪਾਣੀ ਪੀਤਾ ਜਾਂ ਨਹੀਂ। ਕਰ ਕਰ ਲਾਗੇ ਤੂੰ, ਕੋਈ ਗੱਲ ਨਹੀਂ, ਪਾਣੀ ਪਿਆ ਦੇ ਇਹਨੂੰ।
ਪਾਣੀ ਫੜ ਤੇ ਭਾਲ ਕੇ ਆਈ ਕੁੜੀ ਆ ਵੀ। ਪਾਣੀ ਤੇ ਆ ਜੂਗੀ ਉਸ ਵੇਲੇ। ਨਹੀਂ ਭਾਲਦੇ ਜੋ ਕਿਹੜਾ ਮੈਂ ਫੜ ਕੇ ਲਿਆਇਆ 2 ਦਿਨ, ਪਾਣੀ ਤੇ ਆ ਜਾਣਗੇ।
ਪਾਣੀ ਤੇ ਉਹ ਚੱਲੀ ਆ।
ਮੇਰੀ ਵੀਡੀਓ ਨਾ ਆਪਾਂ ਪਾਣੀ ਤੇ ਫੜਨ ਲੱਗਿਆ ਚੱਲ।
ਨਹੀਂ ਨਹੀਂ, ਪਾਣੀ ਤੋਂ ਨਹੀਂ ਫੜਨਾ, ਤੂੰ ਵਾਰਾ ਥੋੜ੍ਹੀ ਫੜਨ ਲੱਗਾ। ਆਪਣਾ ਹੈਗਾ, ਆਪਣੀ ਆ ਜੀ ਕਬੂਤਰੀ ਆਹ ਜਿਹੜੀ। ਦਾਣਾ ਫੜ। ਆ ਲਓ ਜੀ। ਲਓ ਜੀ, ਇਹ ਨਹੀਂ ਜੇ ਪਤਾ ਕੀ ਗੱਲ ਇਹਦੇ ਨਾਲ ਬਣੀ ਜੇ। ਤੇ ਆ ਇਹਦੇ ਕੱਟ ਵੀ ਲੱਗਾ ਏ ਦੋਸਤੋ। ਇਹ ਆ ਵੇਖੋ ਜੀ, ਬਹੁਤ ਜ਼ਿਆਦਾ, ਜਾਂ ਤੇ ਬੈਰੀ ਨੇ ਪਾੜਤਾ ਵਾ।
ਬੈਰੀ ਨੇ ਪਾੜਤਾ।
ਮਾਦੀ ਆਪਣੀ ਕਰਤੀ ਖਰਾਬ। ਇਹ ਤੇ ਮੰਨੇ ਨੇ ਹੁਣ ਵੇਖਿਆ ਵੀ ਖੂਨ ਜਿਹਾ ਲੱਗਣ ਡਿਆ, ਕਾਹਤੋਂ ਲੱਗਦਾ ਪਿਆ। ਲਓ ਜੀ, ਜਾਓ ਯਾਰ ਹੁਣ ਤੇਲ ਹਲਦੀ ਲਿਆਓ ਤੇ ਨਾਲ ਹੀ ਆ ਵੇਖੋ ਜੀ।
ਬਿਰੀ ਨੇ ਖੋਈ ਪੂਛ ਹੀ ਫਿਰ।
ਆਹੋ, ਬਿਰੀ ਨੇ, ਓਏ ਹੋਏ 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 ਹੋਏ, ਬਹੁਤ ਜ਼ਿਆਦਾ ਮਾਦੀ।
ਆ ਹੌਲੀ ਹੋਈ ਆਪਣੀ ਮਾਦੀ ਤਾਂ ਬੜੀ ਭਾਰੀ ਸੀ।
ਫੱਟ ਤੇ ਰੱਖੀ।
ਆ ਮਾਦੀ ਓਦਾਂ।
ਆਹ ਵੇਖੋ ਜੀ, ਮਾਦੀ ਦਾ ਸ਼ੌਂਕ ਕਰ ਲਓ। ਖੂਨ ਜਿਹਾ ਵਗਦਾ ਪਿਆ ਸੀ ਤੇ ਆਪਾਂ ਵੇਖਦੇ ਪਏ ਆਂ। ਆਹ ਜੇ ਪਰ ਇਹਦਾ।
ਮੋਹਰ ਹੀ ਲੱਗੀ ਇੱਥੇ ਜੇ ਮੈਂ ਮਿਟ ਗਈ ਹੁਣ।
ਆ ਜ਼ਖਮ ਆ।
ਤੇ ਜ਼ਖਮ ਆ।
ਕਹਿ ਫਾਟਕ 'ਚ ਹਲਦੀ ਦੇ ਦੇ ਥੋੜ੍ਹੀ। ਕਾਗਜ਼ 'ਚ ਹਲਦੀ ਲੈ ਆ। ਬੱਚਾ ਤੁਹਾਡਾ ਫਿਰ ਬਿਰੀ ਖਾ ਗਈ ਹੈ ਵੀਰ ਜੀ।
ਬੱਚਾ ਵੀ ਹੋ ਸਕਦਾ ਖਾ ਗਈ ਨਾ ਕੋਈ।
ਇੱਕ ਝੰਬਿਆ ਗਿਆ ਫਿਰ। ਇੱਕ ਛੁੱਟ ਗਿਆ।
ਹੌਲੀ ਹੋਈ ਆ ਵੀ, ਉੱਡ ਉੱਡ ਹੌਲੀ ਹੋਈ ਆ।
ਚਲੋ ਠੀਕ ਹੈ ਜੀ। ਆਹ ਮਾਦੀ ਸੀ ਜਿਹੜੀ ਆਪਣੀ ਗਈ ਸੀ, ਇਹਦੇ ਸੱਟ ਵੀ ਲੱਗੀ ਕੋਈ ਗੱਲ ਨਹੀਂ, ਹੁਣ ਆਪਾਂ ਇਹਦਾ ਇਲਾਜ ਕਰਾਂਗੇ, 2-4 ਦਿਨ ਇਹਨੂੰ ਜਿਹੜਾ ਨਹੀਂ ਹੁਣ ਡਾਵਾਂਗੇ।
ਲੈ ਆ ਉਹਦੇ ਵਿੱਚ।
ਠੀਕ ਹੈ ਜੀ। ਤੇ ਬੱਚਾ ਜਿਹੜਾ, ਬੱਚਾ ਹੋ ਸਕਦਾ ਬਿਰੀ ਨਾ ਪਾੜ ਗਈ, ਕਿਉਂਕਿ ਦਿਨ ਦੇ ਤੇ ਉੱਡਦੇ ਪਏ ਸੀ ਤੇ ਕਾਫੀ ਉੱਚੇ ਸੀ, ਦਿਖਦੇ ਪਏ ਨਹੀਂ ਸੀਗੇ। ਸੋ ਮਿਲਦੇ ਆ ਭਰਾਵਾਂ ਨੂੰ ਨੈਕਸਟ ਵੀਡੀਓ 'ਚ। ਤੇ ਹੁਣ ਜਿਹੜਾ ਇਹਦੇ ਹਲਦੀ ਤੇਲ ਵਗੈਰਾ ਲਾਵਾਂਗੇ ਤੇ ਤੁਹਾਨੂੰ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ ਮਾਦੀ ਦਾ ਬਾਅਦ 'ਚ। ਧੰਨਵਾਦ ਜੀ ਵੀਡੀਓ ਦੇਖਣ ਲਈ।